ਇਸ ਵੱਲ ਦੀ ਵੱਡੀ ਖਬਰ ਨਵਜੋਤ ਸਿੱਧੂ ਨੇ ਸਿਆਸਤ ਦੇ ਵਿੱਚ ਮੋੜ ਤੋਂ ਸਰਗਰਮੀ ਵਧਾਈ ਹੈ ਪ੍ਰਿਅੰਕਾ ਗਾਂਧੀ ਨੂੰ ਮਿਲੇ ਨੇ ਨਵਜੋਤ ਸਿੰਘ ਸਿੱਧੂ ਜੀहां ਹਾਈ ਕਮਾਂਡ ਦੇ ਨਾਲ ਨਵਜੋਤ ਸਿੱਧੂ ਨੇ ਮੁਲਾਕਾਤ ਕੀਤੀ ਹੈ ਜਿਸ ਦੇ ਕਿ ਬਹੁਤ ਸਾਰੇ ਮਾਇਨੇ ਕੱਢੇ ਜਾ ਰਹੇ ਨੇ ਤਾਂ ਦੱਸਦੀ ਹੈ ਕਿ ਨਵਜੋਤ ਸਿੱਧੂ ਨੇ ਪ੍ਰਿਅੰਕਾ ਤੇ ਰਾਹੁਲ ਗਾਂਧੀ ਦਾ ਧੰਨਵਾਦ ਵੀ ਕੀਤਾ ਹੈ ਕਿਉਂਕਿ ਉਹਨਾਂ ਕਿਹਾ ਕਿ ਔਖੇ ਸਮੇਂ ਦੇ ਵਿੱਚ ਸਾਥ ਦੇ ਲਈ ਦੋਹਾਂ ਦਾ ਧੰਨਵਾਦ ਕਿਉਂਕਿ ਮੈਡਮ ਨਵਜੋਤ ਕੋਰ ਸਿੱਧੂ ਜਿਹੜੇ ਕਿ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ ਜੋ ਕਿ ਅੱਜ ਬਿਲਕੁਲ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਠੀਕ ਹਨ ਤਾਂ ਉਸ ਤੋਂ ਬਾਅਦ ਮੁਰਤੋਂ ਸਰਗਰਮੀ ਵਧਾਉਂਦੇ ਨਜ਼ਰ ਆ ਰਹੇ ਨੇ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਹਾਲਾਂਕਿ ਮੈਡਮ ਨਵਜੋਤ कौर ਸਿੱਧੂ ਦਾ ਪਿਛਲੇ ਦਿਨੀ ਇਹ ਬਿਆਨ ਵੀ ਆਇਆ ਸੀ ਕਿ ਉਹ 2027 ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਚੋਣ ਲੜਨਾ ਚਾਹੁੰਦੇ ਨੇ ਤਾਂ ਦੱਸ ਦੇ ਕਿ ਮੈਡਮ ਨਵਜੋਤ कौर ਸਿੱਧੂ ਵੀ ਵਿਧਾਇਕ ਰਹ ਚੁੱਕੇ ਨੇ ਅਤੇ ਨਵਜੋਤ ਸਿੰਘ ਸਿੱਧੂ ਵੀ ਵਿਧਾਇਕ ਰਹ ਚੁੱਕੇ ਨੇ بڑے بڑے ਅਹੁਦਿਆਂ ਤੇ ਰਹ ਚੁੱਕੇ ਨੇ ਤਾਂ ਹੁਣ 2027 ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਕਿ ਇਹ ਚੋਣਾਂ ਦੀ ਤਿਆਰੀਆਂ ਖਿੱਚਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਹਰ ਇੱਕ ਪਾਰਟੀ ਦਾ ਨੁਮਾਇੰਦਾ ਜਿਹੜਾ ਕਿ 2027 ਦੀ ਵਿਧਾਨ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤਾਂ ਕਿਤੇ ਨਾ ਕਿਤੇ ਹੁਣ ਜਿਵੇਂ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਮੁਲਾਕਾਤ ਦੀ ਜਿਹੜੀ ਕਿ ਤਸਵੀਰ ਸ਼ੇਅਰ ਕੀਤੀ ਗਈ ਆਪਣੇ ਫੇਸਬੁੱਕ ਪੇਜ ਤੇ ਤਾਂ ਇਸ ਦੇ ਬਹੁਤ ਸਾਰੇ ਮਾਇਨੇ ਕੱਢੇ ਜਾ ਰਹੇ ਨੇ ਤਾਂ ਇਸ ਸਭ ਦੀ ਜਾਣਕਾਰੀ ਦੇਣ ਦੇ ਲਈ ਫੋਨ ਲਾਈਨ ਤੇ ਮੇਰੇ ਨਾਲ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਸ਼ੈਰੀ ਰਿਆਰ ਜੁੜ ਚੁੱਕੇ ਨੇ ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਸ਼ੈਰੀ ਰਿਆਰ ਜੀ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਚੜ੍ਹਦੀ ਕਲਾ ਟਾਈਮ ਟੀਵੀ ਤੇ ਥੈਂਕ ਯੂ ਮੈਮ ਥੈਂਕ ਯੂ ਜੀ ਸੋ ਮਚ ਜੀ ਖਬਰ ਸਾਹਮਣੇ ਆਈ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਦੇ ਵਿੱਚ ਮੋੜ ਤੋਂ ਸਰਗਰਮੀ ਵਧਾਈ ਹੈ ਉਹਨਾਂ ਨੇ ਪ੍ਰਿਅੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਹੈ ਤਾਂ ਕੀ ਮਾਇਨੇ ਨਿਕਲ ਸਕਦੇ ਨੇ ਇਸ ਮੁਲਾਕਾਤ ਦੇ देखो मैम सिद्दू साहब कांग्रेस ਦੇ ਵਿੱਚ ਨੇ ਕਾਂਗਰਸ ਨੂੰ ਪਿਆਰ ਕਰਦੇ ਨੇ ਕਾਂਗਰਸ ਤੋਂ ਪਹਿਲਾਂ ਉਹ ਪੰਜਾਬ ਵਾਸਤੇ ਆਪਣੀ ਉਹ ਉਹਨਾਂ ਨੇ ਕਿਹਾ ਕਿ ਮੈਂ ਰਹਿੰਦੀ ਜ਼ਿੰਦਗੀ ਪੰਜਾਬ ਨੂੰ ਸਮਰਪਿਤ ਆ ਜੀ ਤੇ ਹੁਣ ਪੰਜਾਬ ਨੂੰ ਉਹ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਨੇ ਬੜਿਆ ਦੇਖਣਾ ਚਾਹੁੰਦੇ ਨੇ ਪੰਜਾਬ ਦੇ ਵਿੱਚੋਂ ਇਹ ਜਿਹੜਾ ਮਾਫੀਆ ਰਾਜ ਚੱਲ ਰਿਹਾ ਹੈ ਪੰਜਾਬ ਦਾ ਉਹ ਖਤਮ ਕਰਨਾ ਚਾਹੁੰਦੇ ਨੇ ਜਿਹੜੇ ਜਿਹੜਾ ਲਾਅ ਐਂਡ ਆਰਡਰ ਅੱਜ ਪੰਜਾਬ ਦੇ ਵਿੱਚ ਜ਼ੀਰੋ ਤੇ ਪਹੁੰਚਾ ਹੋਇਆ ਉਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨਾ ਚਾਹੁੰਦੇ ਨੇ ਚੰਗੀ ਐਜੂਕੇਸ਼ਨ ਦੇ ਕੇ ਪੰਜਾਬ ਦੇ ਯੂਥ ਨੂੰ ਇੱਥੇ ਪਲੇਸਮੈਂਟ ਦੇ ਕੇ ਇੱਥੇ ਰੱਖਣਾ ਚਾਹੁੰਦੇ ਨੇ ਜੰਗਾ ਹੈਲਥ ਸਿਸਟਮ ਦੇਣਾ ਚਾਹੁੰਦੇ ਨੇ ਸਟੇਟ ਨੂੰ ਤਾਂ ਸਿੱਧੂ ਸਾਹਿਬ ਦੇ ਸੁਪਨੇ ਨੇ ਤਾਂ ਉਸ ਸੁਪਨਿਆਂ ਦੇ ਉੱਤੇ ਕੰਟੀਨਿਊਸਲੀ ਸਿੱਧੂ ਸਾਹਿਬ ਕੰਮ ਕਰ ਰਹੇ ਨੇ ਤੇ ਹਮੇਸ਼ਾ ਇੱਕ ਚੰਗੇ ਪੰਜਾਬ ਨੂੰ ਚੰਗਾ ਭਵਿੱਖ ਦੇਣ ਦੇ ਉੱਤੇ ਹਮੇਸ਼ਾ ਸਿੱਧੂ ਸਾਹਿਬ ਕੁਝ ਨਾ ਕੁਝ ਸੋਚਦੇ ਰਹੇ ਨੇ ਜੀ ਪ੍ਰਾਂਕਾ ਗਾਂਧੀ ਨਾਲ ਜੇ ਆਪਾਂ ਗੱਲ ਕਰੀਏ ਪ੍ਰਾਂਕਾ ਗਾਂਧੀ ਨਾਲ ਉਹਨਾਂ ਦਾ ਬਹੁਤ ਅੱਛਾ ਰਿਸ਼ਤਾ ਹੈ ਬਹੁਤ ਚੰਗਾ ਰਿਲੇਸ਼ਨ ਹੈ ਰਾਹੁਲ ਜੀ ਨਾਲ ਪ੍ਰਾਂਕਾ ਜੀ ਨਾਲ ਉਸ ਪਰਿਵਾਰ ਨਾਲ ਇੱਕ ਬਹੁਤ ਜ਼ਿਆਦਾ ਨੇੜਤਾ ਹੈ ਜੇ ਆਪਾਂ ਸਿਆਸਤ ਨੂੰ ਇੱਕ ਸਾਈਡ ਤੇ ਰੱਖਦੀਏ ਤਾਂ ਵੀ ਉਸ ਪਰਿਵਾਰ ਨਾਲ ਉਹਨਾਂ ਦਾ ਬਹੁਤ ਚੰਗਾ ਇੱਕ ਹੈਲਥੀ ਰਿਲੇਸ਼ਨਸ ਜੀ ਜੀ ਕਾਫੀ ਸਮੇਂ ਤੋਂ ਦੂਰੀ ਬਣਾਈ ਰੱਖੀ ਸੀ ਨਵਜੋਤ ਸਿੱਧੂ ਨੇ ਸਿਆਸਤ ਤੋਂ ਹਾਲਾਂਕਿ ਹੁਣ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ 2027 ਦੇ ਵਿੱਚ ਉਹ ਚੋਣਾਂ ਵੀ ਲੜ ਸਕਦੇ ਨੇ ਕਿਉਂਕਿ ਮੈਡਮ ਨਵਜੋਤ ਕੋਰ ਸਿੱਧੂ ਨੇ ਇਹ ਪਿਛਲੇ ਦਿਨੀ ਇਹ ਬਿਆਨ ਦਿੱਤਾ ਸੀ ਕਿ ਉਹ ਅੰਮ੍ਰਿਤਸਰ ਈਸਟ ਤੋਂ ਚੋਣ ਲੜਨਾ ਚਾਹੁੰਦੇ ਨੇ ਦੇਖੋ ਮੈਮ ਇਹ ਤਾਂ ਸਪਸ਼ਟ ਜੀ ਗੱਲ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਤੋਂ ਬਿਨਾ ਕਾਂਗਰਸ ਆ ਨਹੀਂ ਸਕਦੀ ਜਿੰਨਾ ਮਰਜ਼ੀ ਕਾਂਗਰਸ ਵਾਲੇ ਚੀਕਾ ਮਾਰ ਲੈਣ ਜਦੋਂ ਤੱਕ ਕੋਈ ਦਾ ਚਿਹਰਾ ਕਾਂਗਰਸ ਨੂੰ ਇੰਜਣ ਨਹੀਂ ਮਿਲਦਾ ਡੱਬਿਆਂ ਡੱਬਿਆਂ ਦਾ ਵਿਧਾਨ ਸਭਾ ਚ ਪਹੁੰਚਣਾ ਨਾ ਮੁਮਕਿਨ ਹੈ ਤੇ ਸਿੱਧੂ ਸਾਹਿਬ ਇੱਕ ਉਹ ਚਿਹਰਾ ਨੇ ਜਿਨ੍ਹਾਂ ਕੋਲੇ ਪੰਜਾਬ ਨੂੰ ਮੁੜ ਸੁਰਜੀਤ ਕਰਨ ਦਾ ਇੱਕ ਮਾਡਲ ਹੈ ਉਹਨਾਂ ਕੋਲੇ ਇੱਕ ਇਹਜਾ ਪ੍ਰੋਗਰਾਮ ਹੈ ਜਿਹਦੇ ਨਾਲ ਪੰਜਾਬ ਦੁਬਾਰਾ ਮੁੜ ਸੁਰਜੀਤ ਹੁੰਦਾ ਹੈ ਪੰਜਾਬ ਦਾ ਜਿਹੜਾ ਆ 4 ਲੱਖ ਕਰੋੜ ਰੁਪਏ ਕਰਜ਼ਾ ਚੜਿਆ ਉਹ ਕਰਜ਼ਾ ਖਤਮ ਹੋ ਕੇ ਪੰਜਾਬ ਕਰਜ਼ਾ ਮੁਕਤ ਇੱਕ ਸਟੇਟ ਬਣ ਸਕਦਾ ਹੈ ਚੰਗਾ ਲੋਨ ਐਂਡ ਆਰਡਰ ਮਿਲ ਸਕਦਾ ਉਹਨੂੰ ਮਾਫੀਆ ਤੋਂ ਰਹਿਤ ਮਿਲੂਗੀ ਪੰਜਾਬ ਨੂੰ ਜੀ ਸਭ ਸਿੱਧੂ ਸਾਹਿਬ ਇੱਕ ਅਹਿਜੇ ਇਨਸਾਨ ਨੇ ਜਿਨ੍ਹਾਂ ਨੇ ਇੱਕ ਐਗਜ਼ਾਮਪਲ ਦਿੱਤੀ ਵੀ ਹੈ ਪਹਿਲਾਂ ਪੰਜਾਬ ਨੂੰ ਜਦੋਂ ਕਰਤਾਰਪੁਰ ਸਾਹਿਬ ਦਾ ਲੰਗਾ ਖਲਾਇਆ ਉਦੋਂ ਸਿੱਧੂ ਸਾਹਿਬ ਨੇ ਸਾਰੇ ਹਿੰਦੁਸਤਾਨ ਨੂੰ ਦੱਸਤਾ ਸੀ ਕਿ ਮੈਂ ਕਿੰਨਾ ਕੈਪੇਬਲ ਆ ਦੋ 18 ਹਿੰਦੁਸਤਾਨ ਉਹਨਾਂ ਨੂੰ ਐਂਟੀ ਨੈਸ਼ਨਲਿਸਟ ਕਹਿੰਦਾ ਸੀ ਉਹ ਸਿਰਫ ਤੇ ਸਿਰਫ ਨਾਨਕ ਨਾਮਲੇਵਾ ਜਿਹੜੀਆਂ ਸੰਗਤਾਂ ਸੀ ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਖੜੇ ਸੀਗੇ ਤੇ ਬਾਬੇ ਨਾਨਕ ਨੇ ਉਹਨਾਂ ਤੋਂ ਉਹ ਸੇਵਾ ਲੈ ਵੀ ਲਈ ਹੈ ਤੇ ਕਦੇ ਉਸ ਬੰਦੇ ਨੇ ਅੱਜ ਤੱਕ ਜਿਤਾਇਆ ਵੀ ਨਹੀਂ ਕਿ ਮੈਂ ਇਸ ਉਹ ਕ੍ਰੈਡਿਟ ਲੈਣ ਨੂੰ ਮੈਂ ਕਈ ਵਾਰੀ ਸਿਰਸੇ ਨੂੰ ਸੁਣਿਆ ਜੀ ਮੋਦੀ ਸਾਹਿਬ ਨੇ ਖਿਲਾਇਆ ਜੀ ਫਲਾਣੇ ਨੇ ਖਿਲਾਇਆ ਬਟ ਜਿਹੜੇ ਲੋਕ ਨੇ ਜਿਹੜੀ ਆਬਾਮ ਹੈ ਉਹਨਾਂ ਨੂੰ ਪਤਾ ਹੈ ਪਈਏ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਇਹ ਪਹਿਲ ਕੀਤੀ ਹੈ ਤੇ ਤਾਂ ਹੀ ਉਹ ਲਾਂਗਾ ਖੁੱਲਿਆ। ਦੂਜੀ ਗੱਲ ਪੰਜਾਬ ਦੀ ਜੇ ਕਰੀਏ ਜੇ ਪੰਜਾਬ ਨੂੰ ਦੁਬਾਰਾ ਮੋੜ ਲਈ ਤੇ ਲੈ ਕੇ ਆਉਣਾ ਹੈ। ਪੰਜਾਬ ਨੂੰ ਇੱਕ ਅਹੱਤੀ ਸਟੇਟ ਬਣਾਉਣੀ ਹੈ ਜਿਹੜੀ ਪਹਿਲੇ ਜਿਵੇਂ ਪਹਿਲਾ ਪੰਜਾਬ ਨੰਬਰ 1 ਤੇ ਹੁੰਦਾ ਸੀ ਉਵੇਂ ਜੇ ਪੰਜਾਬ ਨੂੰ ਮੋੜ ਦੁਬਾਰਾ ਉਸੇ ਥਾਂ ਤੇ ਲੈ ਕੇ ਆਉਣਾ ਤਾਂ ਇੱਕ ਇਮਾਨਦਾਰ ਬੰਦਾ ਚਾਹੀਦਾ ਹੈ। ਜਿਹੜਾ ਇਹ ਮਾਫੀਏ ਦੀ ਅੱਖਾਂ ਜੱਖਾਂ ਪਾ ਕੇ ਮਾਫੀਏ ਨੂੰ ਮੂੰਹ ਤੇ ਮੂੰਹ ਸਿੱਧੇ ਸਕੇ ਜਿਹੜੇ ਜਿਹੜੇ ਸੈਂਟਰ ਦੀਆਂ ਸਰਕਾਰਾਂ ਨੇ ਨਾ ਉਹਨਾਂ ਨਾਲ ਲੜ ਸਕੇ ਨਾ ਕਿ ਉਹਨਾਂ ਨੂੰ ਰਾਤ ਨੂੰ ਜਾ ਕੇ ਉਹਨਾਂ ਨਾਲ ਸਮਝੌਤੇ ਕਰ ਲੈ ਜਾਂ ਉਹਨਾਂ ਤੋਂ ਡਰਦੇ ਮਾਰੇ ਉਹਨਾਂ ਦੇ ਬਾਰੇ ਬੋਲੀ ਨਾ ਆਪੋਜੀਸ਼ਨ ਦਾ ਕੋਈ ਰੋਲ ਹੀ ਨਾ ਪਲੇ ਕਰੇ ਤੇ ਆਪਣੇ ਆਪਣੇ ਘਰ ਪਰਦੇ ਰਹਿਣ ਆਪਣੀਆਂ ਹਵੇਲੀਆਂ ਜਾਇਦਾਦਾਂ ਆਪਣੇ ਵੱਡੇ ਵੱਡੇ ਫਾਰਮ ਹਾਊਸ ਜਾਂ ਵੱਡੀਆਂ ਵੱਡੀਆਂ ਗੱਡੀਆਂ 2-2 ਕਰੋੜ ਦੀਆਂ ਡਿਫੈਂਡਰਾਂ ਲਈ ਜਾਣ ਪਰ ਆਪਦੀ ਜਨਤਾ ਨੂੰ ਬੋਲੀ ਬਾਈ ਜਨਤਾ ਨੂੰ ਲੁੱਟ ਲੈਣ ਉਹ ਉਹ ਐ ਨਵਜੋਤ ਸਿੰਘ ਸਿੱਧੂ ਚ ਨਹੀਂ ਆ ਕਿ ਨੇ ਨਵਜੋਤ ਸਿੰਘ ਸਿੱਧੂ ਜੇ ਪੰਜਾਬ ਦੇ ਵਿੱਚ ਕਾਂਗਰਸ ਚਾਹੀਦੀ ਹੈ ਤਾਂ ਵੀ ਨਵਜੋਤ ਸਿੰਘ ਸਿੱਧੂ ਦੇ ਪਿਆਹfte ਆ ਸਕਦੀ ਹੈ ਜੇ ਪੰਜਾਬ ਨੂੰ ਮੁੜ ਸੁਰਜੀਤ ਕਰਨਾ ਹੈ ਚੰਗੀ ਇੱਕ ਸਟੇਟ ਬਣਾਉਣੀ ਹੈ ਤਾਂ ਵੀ ਉਹੋ ਇੱਕੋ ਇੱਕ ਚਿਹਰਾ ਨਵਜੋਤ ਸਿੰਘ ਸਿੱਧੂ ਜੀ ਬਹੁਤ ਬਹੁਤ ਸ਼ੁਕਰੀਆ ਸ਼ਹਿਰੀ ਰਿਆਰ ਜੀ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ ਹੈ ਥੈਂਕ ਯੂ ਮਾਮ ਥੈਂਕ ਯੂ ਧੰਨਵਾਦ ਸਬਸਕ੍ਰਾਈਬ ਕਰੋ ਚੜਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਨਹੀਂ Press the bell icon. No. This program is sponsored by the singular office. Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine. Tracy find Authentic Indian Cuisine in Tracy or scan QR code to contact us. Simi Valley Family Dental Office or scan QR code to contact us.